ਜੀ ਮਿਤੀ 36 4 2025 ਰਾਤ तकरीबन 2 ਵਜੇ ਜਿਹੜਾ ਮੋਕੰਪੁਰਾ ਇਲਾਕਾ ਹੈਗਾ ਸਾਡਾ ਇਹਦੇ ਵਿੱਚ ਇੱਕ ਕਾਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੇ ਉੱਪਰ ਪੂਰੀ ਕਾਰਵਾਈ ਕਰਦੇ ਹੋਏ ਸਾਡੇ ਐਸਟੀਯੂ ਸਾਹਿਬ ਨੇ ਮੌਕੇ ਤੇ ਗ ਜਾ ਕੇ ਜਿਹੜਾ ਮਦਈ ਹੈਗਾ ਉਹਨਾਂ ਦੇ ਬਿਆਨਾਂ ਤੇ ਪੱਛਾ ਦਰਜ ਕੀਤਾ ਹੈ ਜਿਹੜਾ ਮਕਦਮਾ ਨੰਬਰ 48 ਅਧੀਨ ਤਾਰਾ 125 352 3 DNS ਤੇ 2527 ਆਮ ਸੈਕਟ ਦਰਸ਼ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਚੱਤੇ ਸੀਗੇ ਪਰ ਜਿਹੜੇ ਸਾਡੇ ਐਸਟੀਯੂ ਸਾਥ ਤੇ ਸਾਡੀ ਇਹ ਟੀਮ ਹੈਗੀ ਹੈ ਇਹਨੇ ਬੜੇ ਹੀ ਵਧੀਆ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ਾਂ ਦੀ ਪਾਲ ਕੀਤੀ ਤੇ ਜਿਹੜਾ ਸਭ ਤੋਂ ਪਹਿਲਾਂ ਦੋਸ਼ੀ ਜਿਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ ਗੁਰਪ੍ਰੀਤ ਸਿੰਘ ਉਹਨੂੰ 24 6 2025 ਨੂੰ ਪਹਿਲਾਂ ਹੀ ਅਰੈਸਟ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ ਮੋਟਰਸਾਈਕਲ ਤੇ ਆਏ ਸੀਗੇ ਤੇ ਆਪਾਂ ਜਿਹੜੀ ਤਫ਼ਤੀਸ਼ ਨੂੰ ਅੱਗੇ ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ ਪਹਿਲਾਂ ਤੁਸੀਂ ਪੜਿਆ ਸੀਗਾ ਉਹਨੇ ਆਪਣਾ ਫਰਜ਼ੀ ਸ਼ੌਕ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ ਤੇ ਜਿਹੜਾ ਉਹਨੇ ਪਿਸਟਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ ਉਹ ਉਹਨੇ ਜਾਂਦੇ ਹੋਏ ਸਣੀ ਜਿਹੜਾ ਸਾਲਾ ਫਰਜੀਤ ਸਿੰਘ ਆ ਜਿਹੜਾ ਬਾਸਾਂਵਲਾ ਬਾਜ਼ਾਰ ਦਾ ਰਹਿਣ ਵਾਲਾ ਹੈਗਾ ਆ ਉਹਦਾ ਪਿਸਟਲ ਨੇ ਯੂਜ਼ ਕੀਤਾ ਸੀਗਾ ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸ ਐਚਓ ਸਾਹਿਬ ਹੈਗੇ ਆ ਮਸ਼ਰੀ ਮੋਹਨ ਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਜਿਹੜੇ ਸਾਡੇ ਜਿਹੜਾ ਸਾਡਾ ਸੈਕੰਡ ਏਕਯੂ ਸੀਗਾ ਸਨੀ ਸੰਨੋ ਫਰਜੀਤ ਸਿੰਘ ਉਹ ਨੂੰ 10625 ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਸ਼ਰנגੀਤ ਸਿੰਘ ਹੈਗਾ ਜਿਹੜੇ ਉਹ ਕੋਆਰਡੀਨੇਟਿੰਗ